ਵੀਡੀਓ ਬਣਾ। ਇੱਧਰ ਵੇਖ। ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ ਜੇ। ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ। ਪਟਵਾਰੀ ਆਂਹਦਾ ਵੀਡੀਓ ਬਣਾਓ ਅੱਗ ਲਾਈ ਦੀ ਤੇ ਇਹਦੀ ਬੰਦੇ ਦੀ, ਇਹ ਵੀਡੀਓ ਬਣਾਉਣ ਡਿਆ ਦੀ ਅੱਗ ਲਾ। ਬਣਾ ਮੇਰੀ ਆਂਹਦੇ ਵੀਡੀਓ ਬਣਾ। ਆਹ ਵੇ ਇੱਧਰ ਵੇਖੋ, ਇੱਧਰ ਵੇਖ, ਆਂਹਦਾ ਵੀਡੀਓ ਬਣਾਉਣੀ, ਇੱਧਰ ਵੇਖ। ਗਲਤ ਕਾਹਦਾ ਬੋਲਣ ਡਿਆ? ਸਾਡਾ ਰਿਹਾ ਕੱਖ ਨਹੀਂ। ਆਂਹਦਾ ਵੀਡੀਓ ਬਣਾ, ਇਹਦਾ ਪਟਵਾਰੀ ਆਖਦਾ ਵੀਡੀਓ ਬਣਾ। ਇੱਧਰ ਵੇਖ। ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ ਜੇ। ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ। ਪਟਵਾਰੀ ਆਂਹਦਾ ਵੀਡੀਓ ਬਣਾਓ ਅੱਗ ਲਾਈ ਦੀ ਤੇ ਇਹਦੀ ਬੰਦੇ ਦੀ, ਇਹ ਵੀਡੀਓ ਬਣਾਉਣ ਡਿਆ ਦੀ ਅੱਗ ਲਾ। ਵੀਡੀਓ ਬਣਾ। ਆਹ ਵੇਖੋ ਭਗਵੰਤ ਮਾਨ ਦੀਆਂ ਸ਼ਹਾਦਤਾਂ। ਆਹ ਇੱਧਰ ਵੇਖੋ, ਆਹ ਆਇਆ, ਆਹ ਸਟਾਫ ਆਇਆ ਗੱਡੀਆਂ ਲੈ ਕੇ। ਇੱਧਰ ਵੇਖੋ, ਆਹ ਅੱਗ ਲੱਗੀ ਆ। ਆਹ ਵੇਖੋ, ਆਹ ਕਿੱਲੇ ਇੱਕ ਜੱਗ ਆਈ ਪੱਠੇ ਬੀਜਣ ਲਈ। ਇਹਨਾਂ ਉਸ ਵੇਲੇ ਆਣ ਕੇ ਸਾਨੂੰ ਇੱਧਰ ਬੰਦੇ ਸਾਡੇ ਫੜ ਲਏ ਨਾ। ਆਓ ਤੁਹਾਨੂੰ ਵਿਖਾਵਾਂ ਝੋਨਾ ਕਿੰਨਾ ਸਾਡਾ ਮਰਿਆ, ਕਿੰਨਾ ਨੁਕਸਾਨ ਹੋਇਆ। ਇਹਨਾਂ ਨੂੰ ਕੋਈ ਹੈਗਾ ਨਹੀਂ ਘਰ ਸਰਕਾਰਾਂ ਨੂੰ, ਇਹਨਾਂ ਨੂੰ ਅੱਗ ਦੀਂਹਦੀ ਆ, ਪਾਣੀ ਨਹੀਂ ਦੀਂਹਦਾ ਇਹਨਾਂ ਨੂੰ। ਆਹ ਵੇਖੋ, ਇਹ ਇੱਧਰ ਵੇਖੋ।
ਬਦਸਲੂਕੀ ਕੀਤੀ।
ਕਿੰਨਾਂ ਨੇ ਕੀਤੀ, ਕਿਉਂ ਕੀਤੀ?
ਕਿਸਾਨਾਂ ਵੱਲੋਂ ਹੋਈ ਹੈ ਕਿ ਕਿਹਦੇ ਵੱਲੋਂ?
ਕਿਉਂ ਕੀਤੀ? ਉਹ ਸਟਬਲ ਬਰਨਿੰਗ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਬਸ ਇੰਨਾ ਹੀ ਮਸਲਾ।
ਸਰ, ਕੰਪਲੇਂਟ ਕੀਤੀ ਗਈ ਹੈ ਜੀ?
ਕੰਪਲੇਂਟ ਕੀਤੀ, ਸਟਾਫ ਨੇ ਕੰਪਲੇਂਟ ਕੀਤੀ, ਪੁਲਿਸ ਐਕਸ਼ਨ ਲੈ ਰਹੀ ਹੈ।
ਸਰ, ਲੱਗਦਾ ਕਿ ਸਰਕਾਰੀ ਜਿਹੜਾ ਡਿਊਟੀ ਦੇ ਵਿੱਚ ਵਿਘਨ ਪਾਈ ਉਹਨਾਂ ਲੋਕਾਂ ਨੇ?
ਨੈਚੁਰਲੀ ਜੀ, ਇਹ ਤੇ ਐਪਰੈਂਟ ਹੀ ਹੈ।
ਕਿਉਂਕਿ ਸਰਕਾਰ ਵੱਲੋਂ ਸਖਤੀ ਕੀਤੀ ਗਈ ਹੈ ਕਿ ਨਾ, ਅਪੀਲ ਕੀਤੀ ਗਈ ਹੈ ਕਿ ਨਾ ਅੱਗ ਲਾਈ ਜਾਵੇ। ਜੀ। ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਤੇ ਅਪੀਲ ਕਰ ਰਹੇ ਹਾਂ ਅਸੀਂ, ਤੇ ਐਗਰੀਕਲਚਰਲ ਐਕਸਟੈਂਸ਼ਨ ਫਾਰਮਸ ਵੀ ਲਗਾ ਰਹੇ ਹਾਂ। ਕੱਲ੍ਹ ਵੀ ਮੈਂ ਕੜਿਆਲ ਦੇ ਵਿੱਚ ਸੀਗਾ, ਉਸ ਤੋਂ ਪਹਿਲਾਂ ਜੱਸੜਵਾਲ ਦੇ ਵਿੱਚ ਸੀਗਾ। ਲੋਕਾਂ ਨੂੰ ਇਹੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਹਿੱਤ ਵਿੱਚ ਹੀ ਹੈ ਇਹ, ਸਰਕਾਰ ਕੋਈ ਉਹਨਾਂ ਤੇ ਥੋਪ ਨਹੀਂ ਰਹੀ। ਇਹ ਥੋੜ੍ਹਾ ਜਿਹਾ ਲੌਂਗ ਟਰਮ ਦੇ ਵਿੱਚ ਸੋਚਣ ਤੇ ਪੰਜਾਬ ਦੇ ਹਿੱਤ ਵਿੱਚ ਹੈ। ਬਹੁਤ ਸਾਰੇ ਲੋਕਾਂ ਨੂੰ ਮਿਸਕਨਸੈਪਸ਼ਨਸ ਹੈਗੀਆਂ ਕਿ ਉਹਨਾਂ ਤੇ ਥੋਪਿਆ ਜਾ ਰਿਹਾ ਹੈ। ਇਹ ਕੋਈ ਅੰਗਰੇਜ਼ਾਂ ਦੀ ਹਕੂਮਤ ਨਹੀਂ। ਅਫਸਰ ਵੀ ਸਾਡੇ ਹੈ, ਲੀਡਰ ਵੀ ਸਾਡੇ ਹੈ, ਨੀਤੀ ਬਣਾਉਣ ਵਾਲੇ ਵੀ ਸਾਡੇ ਹੈ, ਲਾਗੂ ਕਰਨ ਵਾਲੇ ਵੀ ਤੁਹਾਡੇ ਵਿੱਚੋਂ ਹੀ ਹੈ, ਸਾਡੇ ਘਰਾਂ ਦੇ ਵਿੱਚੋਂ ਹੀ ਹੈ ਸਾਰੇ। ਇਸ ਪਿੱਛੇ ਜੋ ਵੀ ਕੋਈ ਕਰ ਰਿਹਾ, ਸਾਰੇ ਪੰਜਾਬ ਦੇ ਹਿੱਤ ਵਾਸਤੇ ਕਰ ਰਹੇ ਹੈ। ਤੇ ਇਸ ਪਿੱਛੇ ਜੋ ਵੀ ਉਪਰਾਲੇ, ਇੱਕ ਤਾਂ ਇਨ ਸਿਟੂ ਮੈਨੇਜਮੈਂਟ ਹੈ, ਉਹਨੂੰ ਵਿੱਚ ਵਾਹਿਆ ਜਾਵੇ, ਜੇ ਨਹੀਂ ਪੋਸੀਬਲ ਤੇ ਐਕਸ ਸਿਟੂ ਮੈਨੇਜਮੈਂਟ ਹੈ, ਉਹਦੇ ਵਾਸਤੇ ਡਿਪਾਰਟਮੈਂਟ ਮਸ਼ੀਨਰੀ ਮੁਹੱਈਆ ਕਰਵਾ ਰਿਹਾ ਹੈ। ਸੋ ਮਹਿਕਮੇ ਦੇ ਸਹਿਯੋਗ ਦੇ ਨਾਲ ਇਹਨੂੰ ਪਰਾਲੀ ਨੂੰ ਸਾੜੀਏ ਨਾ। ਮੈਂ ਨਿੱਜੀ ਤੁਹਾਨੂੰ ਵਾਕਿਆ ਦੱਸ ਦਿੰਦਾ, ਮੈਂ ਭੁਲੱਥ ਪੋਸਟਡ ਸੀਗਾ, ਮੈਂ ਖੁਦ ਅੱਖੀਂ ਦੇਖਿਆ ਹੋਇਆ ਹੈ, ਇੱਕ ਬਾਈਕ ਅਚਾਨਕ ਦੋਵੇਂ ਪਾਸੇ ਪਰਾਲੀਆਂ ਦੇ ਵਿੱਚੋਂ ਧੂਏ ਦੀ ਐਸੀ ਲਪੇਟ ਦੇ ਵਿੱਚ ਆਈ ਕਿ ਉਹ ਬੰਦੇ ਦੀ ਮਸਾਂ ਹੀ ਜਾਨ ਬਚੀ। ਸੋ ਇਹ ਚੀਜ਼ ਆਪਾਂ ਇਹ ਨਾ ਸਮਝੀਏ ਕਿ ਦਿੱਲੀ ਧੂੰਆਂ ਜਾਣਾ, ਦਿੱਲੀ ਦੇ ਧੂੰਆਂ ਲਈ ਛੱਡੀਏ, ਆਪਾਂ ਆਪਣਾ ਆਪਣਾ ਦੇਖੀਏ ਕਿ ਸਾਡੇ ਪੰਜਾਬ ਦਾ ਕੀ ਬਣ ਰਿਹਾ ਹੈ। ਸੋ ਇਹੀ ਚੀਜ਼ਾਂ ਲਈ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ।
ਜਾਨਾਂ ਜਾ ਚੁੱਕੀਆਂ ਨੇ, ਇੱਥੇ ਵੀ ਕਈ ਜਾਨਾਂ ਜਾ ਚੁੱਕੀਆਂ।
ਮੈਂ ਤੇ ਨਿੱਜੀ ਵਾਕਿਆ ਜੋ ਦੱਸ ਰਿਹਾ।
ਸਰ, ਇਨਸੀਡੈਂਟ ਕੀ ਹੋਇਆ ਪੂਰਾ, ਕੋਈ ਮਿਲੀ ਤੁਹਾਨੂੰ ਰਿਪੋਰਟ?
ਰਿਪੋਰਟ ਇੰਨੀ ਹੋਈ ਸਰਦਾਰ ਜੀ ਕਿ ਉੱਥੇ ਸਟਬਲ ਬਰਨਿੰਗ ਕਰ ਰਹੇ ਸੀ, ਸਟਾਫ ਨੇ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਬਦਸਲੂਕੀ ਕੀਤੀ, ਬਦਕਲਾਮੀ ਵੀ ਕੀਤੀ, ਉਹਦੇ ਲਈ ਰਿਪੋਰਟ ਕਰਤਾ। ਅਸੀਂ ਤੇ as per strictly framework of law ਚੱਲਣਾ ਵਾ। ਠੀਕ ਹੈ? ਹਾਂਜੀ, thank you.